ਹੈਲੋ ਤੁਹਾਨੂੰ ਪੋਸਟ ਆਪਚਾ ਆਇਆ ਸੀ ਇਹ ਤੁਹਾਨੂੰ ਮੇਰੀ ਆ ਰਹੀ ਪਹਿਲਾਂ ਤੁਹਾਨੂੰ ਸੱਦ ਰਹੇ ਸੀ ਪਰ ਇਹ ਬਾਕੀ ਤੁਹਾਨੂੰ ਨਹੀਂ ਆ ਰਹੀ ਮੈਂਗਾ ਫਿਰ ਇੱਕ ਬੰਦਾ ਤੁਹਾਨੂੰ ਮੁਕਬਲਾ ਕੁੰਡੇਰੀਆਂ ਦੀ ਅੰਗਨਵਾੜੀ ਜੂਨੀਅਰ ਜਿਹੜੀ ਵਰਕਰ ਸੈਲਪਰਸ ਦੀ ਉਹਨਾਂ ਨੂੰ ਦਿੱਤਾ ਗਿਆ ਮੈਨੂੰ ਇਹਨਾਂ ਦੀ ਮੇਨ ਮੰਗ ਕਾਫੀ ਸਮੇ ਤੋਂ ਚੱਲ ਰਹੀ ਹੈ ਕਿ ਜਿਹੜੇ ਬੱਚੇ 3 ਤੋਂ 6 ਸਾਲ ਦੇ ਨੇ ਨਾ ਤਾਂ ਪ੍ਰੀ ਸਕੂਲ ਸਿੱਖਿਆ ਦੇ ਐਜੂਕੇਸ਼ਨ ਡਿਪਾਰਟਮੈਂਟ ਚਲੇ ਗਏ ਉਹ ਵਾਪਸ ਲੈਣਾ ਚਾਹੁੰਦੇ ਆ ਇਹਨਾਂ ਦੀ ਮੁੱਖ ਮੰਗ ਇਹੀ ਆ ਦੂਸਰੀ ਮੰਗ ਇਹਨਾਂ ਦੀ ਇਹ ਆ ਕਿ ਜਿਹੜਾ ਮੋਬਾਈਲ ਪੋਜੀਸ਼ਨ ਟਰੈਕਰ ਇੱਕ ਨਵੀਂ ਆ ਪਾਈ ਉਹਦੇ ਕੰਮ ਕਰਦੇ ਆ ਇਹ ਇਹਨਾਂ ਨੂੰ ਜਿਹੜੇ ਮੋਬਾਈਲ ਸਮਾਰਟਫੋਨ ਲੈ ਕੇ ਦਿੱਤੇ ਜਾਣ ਤੇ ਤਾਂ ਇਹ ਕੰਮ ਕਰ ਲੰਗੇ ਜਿਹੜਾ ਮੈਨੂੰ ਮੰਗ ਪੱਤਰ ਦਿੱਤਾ ਗਿਆ ਅੱਜ ਤੇ ਮੈਂ ਨਾ ਤਾਂ ਜਿਹੜਾ ਉੱਪਰ ਫਾਰਮਸ ਪੱਤਰ ਜੀ ਨੂੰ ਦਿੱਤਾ ਗਿਆ ਤੇ ਮੰਤਰੀ ਸਾਹਿਬ ਨੂੰ ਉਹਨੂੰ ਭਜਾ ਦਿੱਤਾ ਗਿਆ ਠੀਕ ਅਡੇ ਤੋਂ ਸਰਕਾਰ ਨੇ 3 ਤੋਂ 6 ਸਾਲ ਦੇ ਜਿਹੜੇ ਬੱਚੇ ਆ 2017 ਚ ਲੈ ਲਏ ਸੀ ਪ੍ਰਾਇਮਰੀ ਸਕੂਲਾਂ ਉਹ ਜਿਹੜੇ ਬੱਚੇ ਉਹ ਆਂਗਣ ਵਾਲੀ ਦੇ ਆ ਅਸੀਂ ਆਪਣੇ ਜਿਹੜੇ ਬੱਚੇ ਆ ਉਹ ਵਾਪਸ ਲੈਣੇ ਆ ਜਦ ਤੱਕ ਸਾਨੂੰ ਨਹੀਂ ਮਿਲਦਿਆ ਸਾਡਾ ਸੰਘਰਸ਼ ਇਦਾਂ ਹੀ ਰਹਿਣਾ ਹੈ ਕਿਉਂਕਿ ਉਹ ਜਿਹੜੀ ਸਾਡੇ ਬੱਚਿਆਂ ਦੇ ਨਾਲ ਹੀ ਸਾਡੀ ਆਂਗਣਵਾਲੀ ਦੀ ਜਿਹੜੀ ਫਲਵਾੜੀ ਆ ਉਹ ਖੇੜਦੀ ਆ ਇਸ ਕਰਕੇ ਜਿਹੜਾ ਸਾਡਾ ਇਹ ਅੱਜ ਦਾ ਹੈਗਾ ਮੇਨ ਮੁੱਦਾ ਇਹ ਹੈ ਜਾਂ ਵੀ ਸਾਡੇ 3 ਤੋਂ 6 ਸਾਲ ਦੇ ਬੱਚੇ ਜਿਹੜੇ ਆ ਉਹ ਵਾਪਸ ਕੀਤੇ ਜਾਣ ਆਂਗਣਵਾਲੀ ਤੇ ਦੂਜਾ ਜਿਹੜਾ ਸਾਨੂੰ ਪੋਸ਼ਣ ਟਰੈਕ ਤੇ ਇੱਕ ਮੋਬਾਈਲਾਂ ਦੇ ਕੰਮ ਦਿੱਤਾ ਆ ਉਹ ਬਹੁਤ ਜ਼ਿਆਦਾ ਆ ਉਹ ਹਾਰਮ ਵਰਕਰ ਜਿਹੜੀ ਉਹ ਉਹਨਾ ਮੋਬਾਈਲ ਨਹੀਂ ਲੈ ਸਕਦੀ ਨਾ ਇਹਨਾਂ ਡਾਟਾ ਚੜਾ ਸਕਦੀ ਆ ਉਹ ਜਿਹੜਾ ਕੰਮ ਜਿਹੜਾ ਵੱਧੂ ਕੰਮ ਆ ਉਹ ਵੀ ਬੰਦ ਕੀਤਾ ਜਾਂਦਾ ਇਸ ਦੇ ਵਜਾ ਕਰਕੇ ਅਸੀਂ ਅੱਜ ਸੀਡੀਪੂ ਮੈਡਮ ਨੂੰ ਆਪਣਾ ਮੰਗ ਪੱਤਰ ਦੇ ਰਹੇ ਠੀਕ ਹੈ